ਹਾਂਜੀ, ਪਹਿਲਾਂ ਲਾਈਵ ਬੰਦ ਹੋ ਗਿਆ ਸੀ। ਆ ਜਾਓ, ਕੀ ਹਾਲ ਚਾਲ ਨੇ? ਤੇ ਫੋਨ ਆਈ ਗਿਆ, ਦੋ ਤਿੰਨ ਵਾਰੀ ਫੋਨ ਆ ਗਿਆ ਵਿੱਚ, ਫਿਰ ਕੱਟਣਾ ਪੈ ਗਿਆ। ਆ ਜਾਓ, ਕੌਣ ਕੌਣ ਬੈਠਾ ਹੈ? ਉਹ ਕੀ ਭਾਲ ਲਿਆ ਬਈ। ਲਓ ਜੀ, ਇੱਕ ਸੱਜਣ ਆ ਗਿਆ। ਹੋਰ ਦੇਖਦੇ ਹਾਂ ਕੌਣ ਕੌਣ ਆਉਂਦਾ ਹੈ। ਕਮੈਂਟ ਕਰਕੇ ਦੱਸ ਦਿਓ ਕਿੱਥੋਂ ਜੁੜੇ ਹੋ ਤੁਸੀਂ। ਹੋਰ ਸੁਣਾਓ, ਕੀ ਹਾਲ ਚਾਲ ਨੇ? ਪਹਿਲਾਂ ਫੋਨ ਆਈ ਗਏ ਵਿੱਚ, ਉਹ ਫਿਰ ਕੱਟ ਮਾਰ ਦਿੱਤਾ। ਦੁਬਾਰਾ ਲਾਈਵ ਕੀਤਾ। ਆ ਜਾਓ ਕਰਾ। ਹੋਰ ਕਿੱਥੋਂ ਕਿੱਥੋਂ ਜੁੜੇ ਹੋ, ਕਮੈਂਟ ਕਰਕੇ ਦੱਸ ਦਿਓ। हिंदी और पंजाबी भाई कितने हैं, ये भी बताओ भाई। हिंदी वाले भी भाई हैं और जो पंजाबी वाले हैं वो भी बताओ। कैसे हो भाई और काम काज कैसा चल रहा है, सब लोग बताओ आपका। ਪੰਜਾਬੀ ਆ ਉਹ ਵੀ ਦੱਸੋ ਬਾਈ ਕਮੈਂਟ ਕਰਕੇ। ਕੌਣ ਕੌਣ ਜੁੜਿਆ ਲਾਈਵ ਦੇ ਵਿੱਚ ਔਰ ਤੁਹਾਡੇ ਕੰਮ ਧੰਦੇ ਕਿੱਦਾਂ ਚੱਲਦੇ ਨੇ? ਮੌਸਮ ਦਾ ਵੀ ਦੱਸ ਦਿਓ ਹਾਲ ਯਾਰ, ਮੌਸਮ ਬਹੁਤ ਖਰਾਬ ਹੋ ਰਿਹਾ ਨਾ। ਅਹ ਤੁਹਾਡੇ ਕਿਵੇਂ ਹੈਗਾ? ਅੱਜ ਤੇ ਵੈਸੇ ਮਤਲਬ ਕਬਾਇਨਾਂ ਚੱਲ ਗਈਆਂ ਨਾ ਸਾਡੇ ਏਰੀਏ 'ਚ। ਤੁਹਾਡੇ ਏਰੀਏ ਦਾ ਹਾਲ ਕੀ ਹੈਗਾ? ਔਰ ਕੀ ਬਣਾ ਰਹੇ ਹੋ? ਅੱਜ ਤਾਂ ਮਤਲਬ ਕਾਫੀ ਸੁਧਾਰ ਹੋ ਗਿਆ, ਮੌਸਮ ਸਾਫ਼ ਹੋ ਗਿਆ ਤੇ ਗਰਮੀ ਵੀ ਘਟ ਰਹੀ ਹੈ ਨਾ। ਅੱਜ ਆਪਾਂ ਬਾਹਰ ਪਿਆ ਮੰਜੇ ਤੇ ਲਟਿਆ ਦੇਖੋ।
ਇੱਕ ਸੌ ਬਹੱਤਰ ਜੁੜ ਗਏ ਬਾਈ। ਕਮੈਂਟ ਕਰਕੇ ਦੱਸਿਓ ਆਵਾਜ਼ ਆ ਰਹੀ ਹੈ। ਦੇਖਦੇ ਹਾਂ ਕਿਹਦਾ ਕਮੈਂਟ ਆਊ ਪਹਿਲਾਂ। आ, किसका कमेंट आएगा भाई, देखते हैं। ਵਾਹ, ਗਗਨ ਸਿੰਘ ਆਉਂਦੀ ਆ ਜੀ, thank you. ਕੀ ਹਾਲ ਚਾਲ ਨੇ ਜੀ? ਮਾਨਿਆ ਸੈਣੀ, ਹੈਲੋ ਹੈਲੋ ਜੀ, ਕੀ ਹਾਲ ਚਾਲ ਨੇ? ਗਗਨ ਸਿੰਘ ਬਾਬਾ, ਗਗਨ ਸਿੰਘ ਬਾਈ ਕਿੱਥੋਂ? ਗਗਨ ਮੇਰੇ ਮਿੱਤਰ ਕਈ ਨੇ, ਮੈਨੂੰ ਕਮੈਂਟ ਕਰਕੇ ਜਰੂਰ ਦੱਸ ਦਿਓ ਇਹ ਗਗਨ ਕਿੱਥੋਂ ਜੁੜਿਆ ਹੋਇਆ ਬਾਈ, ਕਿਉਂਕਿ ਉਹਦਾ ਪਤਾ ਨਹੀਂ ਲੱਗਦਾ। ਮੇਰੇ ਮਿੱਤਰ ਬਹੁਤ ਨੇ। ਵਧੀਆ ਜੀ, ਆਪਣੇ ਦਾ ਸੁਣਾਓ? ਚੜ੍ਹਦੀ ਕਲਾ, ਚੜ੍ਹਦੀ ਕਲਾ। ਤੁਸੀਂ ਦੱਸੋ ਕਿੱਦਾਂ ਕੰਮਕਾਰ ਚੱਲਦੇ ਆ? ਮਾਨਿਆ ਸੈਣੀ ਜੀ, ਆਪਾਂ ਕਿੱਥੋਂ ਜੁੜੇ ਆ? ਕਮੈਂਟ ਕਰਕੇ ਦੱਸਿਓ ਬਾਈ ਕਿੱਥੋਂ ਕਿੱਥੋਂ ਜੁੜੇ ਹੋ ਮੈਨੂੰ। ਗਗਨ ਵੀਰੇ ਗਿੱਦੜਬਾਹਾ ਤੋਂ, ਠੀਕ ਆ ਜੀ। ਫੇਰ ਮੰਨ ਲਓ ਤੁਸੀਂ ਨਵੇਂ ਆਏ ਹੋ, ਐਸੇ ਮੇਰੇ ਮਿੱਤਰ ਬਹੁਤ ਨੇ। ਕੀ ਕੰਮ ਕਰਦੇ ਹੋ ਤੁਸੀਂ? ਮੰਨ ਲਓ ਗਗਨ ਨਾਂ ਦੇ ਬੰਦੇ ਆ ਮੇਰੇ ਕੋਲ ਜਿਹੜੇ ਮੇਰੇ ਮਿੱਤਰ ਨੇ, ਕਾਫੀ ਜਾਣ ਪਛਾਣ ਜਿਨ੍ਹਾਂ ਦੀ ਹੈਗੀ ਆ, ਪਰ ਉਹ ਗਿੱਦੜਬਾਹਾ ਦੇ ਨਹੀਂ ਹੈਗੇ। ਮਾਨਿਆ ਸੈਣੀ ਜੀ ਵੀ ਜੁੜੇ ਨੇ। ਮਾਨਿਆ ਜੀ, ਆਪਾਂ ਕਿੱਥੋਂ ਜੁੜੇ ਆ? ਰਾਜਨ ਸ਼ਰਮਾ, ਹਾਏ, ਹਾਂਜੀ, ਕੀ ਹਾਲ ਚਾਲ ਨੇ ਜੀ? ਦੇ ਤਿਆਰੀ, ਇਹਦਾ ਮੈਨੂੰ ਸਮਝ ਨਹੀਂ ਆਈ ਤੁਹਾਡੀ। Rajan Sharma, how are you? Fine ਜੀ, ਤੁਸੀਂ ਦੱਸੋ? Where are you live? ਮੈਂ ਪੰਜਾਬ ਸੁਨਾਮ ਤੋਂ ਜੀ, ਤੁਸੀਂ ਦੱਸੋ? ਆਪਣਾ ਵੀ ਦੱਸ ਦਿਓ ਬਾਈ ਨਾਲ ਨਾਲ ਕਮੈਂਟ ਕਰਕੇ ਬਾਈ ਕਿੱਥੋਂ ਕਿੱਥੋਂ ਰਹਿਣ ਵਾਲੇ ਹੋ। ਓਕੇ ਓਕੇ, ਹਾਂਜੀ, ਤੁਸੀਂ ਦੱਸੋ ਕਿੱਥੋਂ ਰਹਿਣ ਵਾਲੇ ਹੋ? Where are you live? ਤੁਸੀਂ ਕਿੱਥੋਂ ਰਹਿੰਦੇ ਹੋ ਜੀ? I live Gurdaspur. Thank you ਜੀ, thank you. ਕੀ ਕੰਮ ਕਰਦੇ ਆਪਾਂ ਜੀ? ਡੌਗ ਲਵਰ ਜਾਂ ਉੱਦਾਂ ਹੋਰ ਕੋਈ ਕੰਮ ਕਾਰ ਆ? ਮੇਰੇ ਨਾਲ ਜ਼ਿਆਦਾਤਰ ਡੌਗ ਲਵਰ ਜੁੜਦੇ ਹੁੰਦੇ ਆ ਹਨਾ। ਤੁਸੀਂ ਦੇਖਿਆ ਹੋਣਾ ਆਪਣੇ ਚੈਨਲ ਨੂੰ, ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਜਰੂਰ ਕਰ ਲਿਓ ਬਾਈ ਹੈ, ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਹੋਇਆ। ਜੌਬ, ਓਕੇ ਜੀ, ਕੀ ਜੌਬ ਕਰਦੇ ਹੋ ਸ਼ਰਮਾ ਜੀ? ਸਰਕਾਰੀ ਜਾਂ ਪ੍ਰਾਈਵੇਟ?
ਹਾਂਜੀ, ਬਾਕੀ ਦੇ ਦੋਸਤ ਵੀ ਦੱਸੋ। I am human lover, okay okay. Doctor, private, okay okay. ਪਤਾ ਕੀ ਹੈ ਜੀ, ਹਿਊਮਨ ਲਵਰ ਤਾਂ ਸਾਰੇ ਹੀ ਹੁੰਦੇ ਆ, ਉਹ ਤਾਂ ਵੱਖਰੀ ਗੱਲ ਹੈ। ਮੰਨ ਲਓ ਕੋਈ ਕੋਈ ਬੰਦਾ ਹੁੰਦਾ ਜਿਹੜਾ। ਕਮਲਦੀਪ ਕੌਰ, ਅਸੀਂ ਰਾਜਸਥਾਨ ਗੰਗਾ ਨਗਰ ਤੋਂ। ਠੀਕ ਆ ਬੇਟਾ, thank you. ਕੀ ਕੰਮ ਕਰਦੇ ਹੋ? ਕਮਲਦੀਪ ਕੌਰ, ਕੀ ਕਰਦੇ ਹੋ ਬੇਟਾ? ਪੜ੍ਹਾਈ ਕਰਦੇ ਹੋ ਜਾਂ ਕੋਈ ਜੌਬ ਕਰਦੇ ਹੋ? Study, very good. ਕੀ ਸਟੱਡੀ ਕਰ ਰਹੇ ਹੋ ਅੱਜ ਕੱਲ੍ਹ ਫਿਰ? ਕਮਲਦੀਪ ਕੌਰ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਸਟੱਡੀ ਕਾਹਦੀ ਕਰ ਰਹੇ ਹੋ? ਕਮੈਂਟ ਕਰਕੇ ਦੱਸੋ। ਸ਼ਰਮਾ ਜੀ, ਅੱਜ ਕੱਲ੍ਹ ਹਿਊਮਨ ਲਵਰ ਬਹੁਤ ਘੱਟ ਮਿਲਦੇ ਨੇ, ਤੁਸੀਂ ਵਧੀਆ ਬੰਦੇ ਹੋ ਆ ਜਿਹੜੇ ਹਿਊਮਨ ਲਵਰ ਹੋ। What do you do? ਮੈਂ ਮੇਰਾ electrical ਦਾ ਕੰਮ ਆ ਜੀ ਆਪਣਾ। ਅਸਿਸਟੈਂਟ ਪ੍ਰੋਫੈਸਰ ਦੀ ਜੀ, ਓਕੇ, ਬਣ ਜਾਓਗੇ, ਕੋਈ ਗੱਲ ਹੀ ਨਹੀਂ। ਜਦੋਂ ਬੰਦਾ ਮਿਹਨਤ ਕਰਦਾ ਨਾ, ਉਹ ਭਾਵੇਂ ਜੱਜ ਲੱਗਣਾ ਚਾਹਵੇ ਤਾਂ ਲੱਗ ਜਾਂਦਾ ਹੁੰਦਾ ਜੀ, ਗੱਲ ਇਹ ਕੋਈ ਨਹੀਂ ਹੈਗੀ। ਤੁਹਾਡਾ ਇੰਟਰਸਟ ਹੋਣਾ ਚਾਹੀਦਾ ਹਨਾ। Best of luck. ਠੀਕ ਹੈ, ਜਦੋਂ ਆਪਣੇ ਇੰਟਰਸਟ ਨਹੀਂ ਹੈਗਾ। ਹੁਣ ਜਿੱਦਾਂ ਸ਼ਰਮਾ ਜੀ ਕਹਿੰਦੇ ਨੇ ਨਾ ਵੀ ਅਸੀਂ ਹਿਊਮਨ ਲਵਰ ਆ, ਮਤਲਬ ਬਹੁਤ ਘੱਟ ਲੋਕ ਹੁੰਦੇ ਆ ਜਿਹੜੇ ਹਿਊਮਨ ਲਵਰ ਹੁੰਦੇ ਨੇ। ਅੱਜ ਕੱਲ੍ਹ ਨਫ਼ਰਤ ਸਾਰੀ ਦੁਨੀਆ ਕਰਦੀ ਹੈ, ਹੇਟ ਕਰਦੇ ਲੋਕ, ਬਹੁਤ ਘੱਟ ਹਿਊਮਨ ਲਵਰ ਮਿਲਦੇ ਨੇ। ਔਰ ਮੈਨੂੰ ਖੁਸ਼ੀ ਹੋਈ ਤੁਸੀਂ ਕਿਹਾ ਨਾ ਵੀ ਅਸੀਂ ਹਿਊਮਨ ਲਵਰ ਆ। ਕਮਲਦੀਪ ਕੌਰ ਕਹਿੰਦੇ ਬਿਲਕੁਲ ਜੀ, ਬਿਲਕੁਲ ਚਾਹੀਦਾ, ਕਿਉਂਕਿ ਜਜ਼ਬਾ, ਜਨੂੰਨ ਤੇ ਜੋਸ਼ ਹੋਣਾ ਚਾਹੀਦਾ ਬੰਦੇ ਦੇ ਵਿੱਚ। ਚਾਹੇ ਮਤਲਬ ਤਾਂ ਹੀ ਕਹਿੰਦੇ ਪਿੰਗਲਾ ਵੀ ਪਹਾੜੀ ਚੜ੍ਹ ਜਾਂਦਾ ਫਿਰ। ਬਿਲਕੁਲ ਦੱਬੀ ਰੱਖੋ ਕੰਮ।
ਤੁਸੀਂ ਕੀ ਕਰਦੇ ਹੋ ਗਗਨ ਜੀ? ਕਹਿੰਦੇ ਨੇ ਦੇਖੋ ਜੀ, ਆਪਾਂ ਮੰਜੇ ਤੇ ਲੇਟੇ ਪਏ ਆ ਤੁਹਾਡੇ ਸਾਹਮਣੇ, ਕੁਛ ਨਹੀਂ ਕਰਦੇ, ਲਾਈਵ ਚਲਾ ਰੱਖਿਆ, ਗੱਲਾਂ ਬਾਤਾਂ ਕਰਦੇ ਆ ਤੁਹਾਡੇ ਨਾਲ, ਹਨਾ। ਹੋਰ ਦੱਸੋ। ਗੋਰਾ ਸੰਧੂ, ਉਹ ਬੱਲੇ ਫੌਜੀ ਸਾਹਿਬ, ਸਤਿ ਸ੍ਰੀ ਅਕਾਲ ਜੀ। ਸੌ ਪਰਸੈਂਟ ਤੁਸੀਂ ਉਹੀ ਸੰਧੂ ਸਾਹਿਬ ਹੋ। ਜੇ ਮੈਂ ਸਹੀ ਕਹਿ ਰਿਹਾ, ਕਮੈਂਟ ਕਰਕੇ ਜੈਸ ਦੱਸ ਲਿਖ ਦਿਓ ਜਾਂ ਹਾਂ ਲਿਖ ਦਿਓ, ਕੁਛ ਵੀ ਲਿਖ ਦਿਓ ਕਿ ਤੁਸੀਂ ਫੌਜੀ ਸਾਹਿਬ ਹੋ। ਲਓ ਜੀ, ਜਿੰਨੇ ਮੇਰੇ ਵੀਰ ਜੁੜੇ ਨੇ ਮੈਂ ਤੁਹਾਨੂੰ ਦੱਸ ਦਿੰਦਾ। ਹਾਂ, ਕਿਉਂ ਜੀ, ਆਪਣਾ ਪੱਕਾ ਨਿਸ਼ਾਨਾ। ਇਹ ਆਪਣੇ ਫਰੈਂਡ ਨੇ, ਬਹੁਤ ਵਧੀਆ ਨੇ, ਬਹੁਤ ਸੋਹਣੇ ਇਨਸਾਨ ਨੇ, ਚੰਗੇ ਇਨਸਾਨ ਨੇ ਗੋਰਾ ਸੰਧੂ ਜੀ। ਔਰ ਇਹ ਵੀ ਜੌਬ ਕਰਦੇ ਨੇ ਮਿਲਟਰੀ ਦੇ ਵਿੱਚ, ਬਾਹਲੇ ਘੈਂਟ ਪਰਸਨ ਨੇ। ਜਿੰਨੇ ਮੇਰੇ ਵੀਰ ਜੁੜੇ ਨੇ ਸਾਰਿਆਂ ਨੂੰ ਦੱਸ ਰਿਹਾ ਮੈਂ, ਠੀਕ ਹੈ ਜੀ। ਗੋਰਾ ਸੰਧੂ ਜੀ ਬਾਹਲੇ ਘੈਂਟ ਪਰਸਨ ਨੇ ਔਰ ਸਰਕਾਰੀ ਜੌਬ ਕਰਦੇ ਨੇ ਮਿਲਟਰੀ ਦੇ ਵਿੱਚ। ਹੋਰ ਸੁਣਾਓ ਸੰਧੂ ਸਾਹਿਬ। ਕਈ ਦਿਨ ਹੋ ਗਏ, ਅੱਜ ਮੈਂ ਕਿਹਾ ਚਲੋ ਲਾਈਵ ਹੁੰਦੇ ਆ YouTube ਦੇ ਉੱਤੇ। ਹਾਂਜੀ, ਹੋਰ ਕੌਣ ਕੌਣ ਰਹਿ ਗਿਆ ਦੱਸਿਓ ਕਮੈਂਟ ਕਰਕੇ। ਕਮਲਦੀਪ ਕੌਰ ਕਹਿੰਦੇ ਸਲੂਟ ਵੀਰ ਜੀ ਉਹਨਾਂ ਨੂੰ ਔਰ ਸਾਡੇ ਦੇਸ਼ ਦੀ ਰਾਖੀ ਕਰਦੇ ਨੇ। ਬਿਲਕੁਲ ਬੇਟਾ, ਮੰਨ ਲਓ ਜੇ ਬਾਰਡਰ ਤੇ ਬੈਠੇ ਨੇ ਤਾਂ ਆਪਾਂ ਮੰਜਿਆਂ ਤੇ ਸੁੱਤੇ ਪਏ ਆ ਲੇਟੇ, ਚਾਹੇ ਕੋਈ ਬੈੱਡਰੂਮ ਤੇ ਪਿਆ, ਚਾਹੇ ਕਿਤੇ ਵੀ ਹੈ ਨਾ, ਆਪਾਂ ਸਕੂਨ ਦੀ ਨੀਂਦ ਸੌਂਦੇ ਹਾਂ। ਗੋਰਾ ਸੰਧੂ ਕਹਿੰਦੇ ਨੇ ਬਾਬੇ ਨਾਨਕ ਦੀ ਕਿਰਪਾ। ਬਿਲਕੁਲ ਜੀ, ਕਿਰਪਾ ਨਾਲ ਹੀ ਹੈ। ਦੇਖੋ, ਸਭ ਤੋਂ ਵੱਡੀ ਗੱਲ ਜਿਗਰਾ, ਕਿਰਪਾ, ਤੁਹਾਡਾ ਜਿਗਰਾ, ਉੱਥੇ ਬੈਠੇ ਹੋ ਨਾ, ਘਰ-ਬਾਰ ਛੱਡੀ। ਮੈਂ ਉਹਨਾਂ ਲੋਕਾਂ ਨੂੰ ਬਹੁਤ ਗਾਲਾਂ ਕੱਢਦਾ ਹੁੰਦਾ, ਬੁਰਾ ਕਹਿਣਾ ਹੁੰਦਾ ਵੀ ਜਿਹੜੇ ਲੋਕ ਮਿਲਟਰੀ ਵਾਲਿਆਂ ਨੂੰ, ਫੌਜੀਆਂ ਨੂੰ ਹਨਾ, ਉਹ ਮੰਨ ਲਓ ਵਧੀਆ ਰਿਸਪੈਕਟ ਨਹੀਂ ਦਿੰਦੇ ਹਨਾ। ਜ਼ਰੂਰੀ ਆ ਇਹਨਾਂ ਨੂੰ ਇੱਦਾਂ ਸਲੂਟ ਹੋਣਾ ਚਾਹੀਦਾ। ਬਹੁਤ ਘੱਟ ਲੋਕ ਨੇ, ਮੰਨ ਲਓ ਬਹੁਤ ਘੱਟ ਹੈ ਇਹਨਾਂ ਦੀ, ਇਹਨਾਂ ਜਿੱਦਾਂ ਇਹਨਾਂ ਦੀ ਕਮਾਈ ਆ, ਇਹਨਾਂ ਦੀ ਮਿਹਨਤ ਆ, ਜਿਹੜਾ ਸਟਰਗਲ ਆ ਫੌਜੀਆਂ ਦਾ ਹਨਾ, ਮਿਲਟਰੀ ਵਾਲਿਆਂ ਦਾ, ਉਨੀ ਰਿਸਪੈਕਟ ਇਹਨਾਂ ਨੂੰ ਮਤਲਬ ਸਮਾਜ ਦਿੰਦਾ ਨਹੀਂ ਹੈਗਾ, ਮੈਨੂੰ ਜਿੰਨਾ ਕੁ ਮੈਂ ਦੇਖਿਆ ਨਾ, ਵੀ ਇਹ ਸਾਰਾ ਆਪਣਾ ਸਮਾਂ ਉੱਥੇ ਬਤੀਤ ਕਰਕੇ ਆਉਂਦੇ ਨੇ ਸਾਡੇ ਵਾਸਤੇ। ਬਾਕੀ ਤੁਹਾਡੇ ਏਰੀਏ 'ਚ ਕਿੱਦਾਂ ਦੇ ਨੇ ਮੈਨੂੰ ਨਹੀਂ ਪਤਾ ਹੈਗਾ ਨਾ, ਮੈਂ ਆਪਣੇ ਇਲਾਕੇ ਦੀ ਗੱਲ ਕਰਦਾ ਵੀ ਉਹਨਾਂ ਦਾ ਉਨਾ ਸਤਿਕਾਰ ਨਹੀਂ ਹੁੰਦਾ ਫੌਜੀਆਂ ਦਾ ਜਿੰਨਾ ਬਣਦਾ ਹੁੰਦਾ। ਠੀਕ ਹੈ, ਜਿਵੇਂ ਬਾਕੀ ਚਾਹੇ ਉਹ ਪੰਜਾਬ ਪੁਲਿਸ ਦੇ ਹੁੰਦੇ ਹੈਗੇ, ਉਹ ਵੀ ਸਾਰੇ ਆਪਣੇ ਸ਼ਾਮ ਨੂੰ ਘਰੇ ਆ ਜਾਂਦੇ ਨੇ, ਕੋਈ ਆਥਣੇ, ਕੋਈ ਤੜਕੇ।
ਇਹਨਾਂ ਦਾ ਫਿਰ ਸਾਲਾਂ ਬੱਧੀ ਚੱਲਦਾ ਕੰਮ ਫੌਜੀਆਂ ਦਾ, ਜਿਹੜੇ ਮਿਲਟਰੀ ਵਿੱਚ ਹੁੰਦੇ ਨੇ, ਇਹਨਾਂ ਦਾ ਪ੍ਰੋਸੈਸ ਲੰਬਾ ਹੈ ਨਾ। ਬਾਕੀ ਤੁਸੀਂ ਆਪਣੀ ਗੱਲ ਦੱਸ ਸਕਦੇ ਹੋ, ਜਿੰਨੇ ਵੀ ਜੁੜੇ ਹੋ। ਹਾਂਜੀ, ਹੋਰ ਕੌਣ ਕੌਣ ਜੁੜੇ ਹੋ? ਕੋਈ ਨਵਾਂ ਸੱਜਣ ਆਇਆ ਅੱਜ? ਤੁਹਾਡੀ ਪੜ੍ਹਾਈ ਕਿੰਨੀ ਰਹਿ ਗਈ ਬੇਟਾ? ਕਦੋਂ ਲੱਗੋਗੇ ਪ੍ਰੋਫੈਸਰ ਫਿਰ ਤੁਸੀਂ? ਕਿੰਨੇ ਚਿਰ 'ਚ ਲੱਗ ਜਾਓਗੇ ਪ੍ਰੋਫੈਸਰ ਤੁਸੀਂ ਪੜ੍ਹਾਈ ਕਰਕੇ? ਹੂੰ, ਰੁਕ ਗਏ ਕਮੈਂਟ। ਆਪਣੇ ਕੋਲ L H G S D ਸੌ ਕੁਆਲਿਟੀ ਦੇ ਪੱਪੀ ਆਏ ਹੋਏ ਨੇ, ਅਗਰ ਕੋਈ ਹੋਇਆ ਕਸਟਮਰ ਤੇ ਦੱਸਿਓ। ਮਹਾਰਾਜ ਜ਼ਰੂਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ, ਦੱਸਾਂਗੇ ਜ਼ਰੂਰ ਜੀ। ਮੈਨੂੰ ਕੋਈ ਫੋਟੋ ਵੀਡੀਓ ਕਲਿੱਪ ਭੇਜ ਦਿਓ, ਆਪਾਂ ਐਡ ਵੀ ਜ਼ਰੂਰ ਕਰਾਂਗੇ ਤੁਹਾਡੀ ਮਹਾਰਾਜ। ਗੱਲ ਇਹ ਕੋਈ ਨਹੀਂ, ਭੇਜ ਦਿਓ ਮੈਨੂੰ WhatsApp 'ਤੇ, ਉਹਨਾਂ ਦੇ ਮਦਰ ਫਾਦਰ ਦੀ ਫੋਟੋ ਭੇਜ ਦਿਓ, ਲਾ ਕੇ ਨਾਲ ਚੇਪ ਦਾਂਗੇ। ਹੋਰ ਦੱਸੋ ਜੀ। ਬਾਕੀ ਜਿੰਨੇ ਲਾਈਵ ਦੇ ਵਿੱਚ ਜੁੜੇ ਹੋਏ ਨੇ ਵੀਰ, ਸਾਰੇ ਨੋਟ ਕਰ ਲਓ ਜੀ। L H G S D ਸੌ ਕੁਆਲਿਟੀ ਦੇ ਪੱਪੀ ਪਏ ਨੇ ਆ ਵੀਰ ਗੋਰਾ ਸੰਧੂ ਜੀ ਕੋਲੇ। ਤੁਸੀਂ ਕਮੈਂਟ 'ਚ ਆਪਣਾ ਨੰਬਰ ਵੀ ਦੇ ਦਿਓ ਜੀ, ਹਨਾ, ਕਈ ਵਾਰੀ ਕੋਈ ਲਾਈਵ ਦੇ ਵਿੱਚ ਹੀ ਮੰਗ ਲੈਂਦਾ ਹੁੰਦਾ। ਕਮੈਂਟ ਦੇ ਵਿੱਚ ਗੋਰਾ ਸੰਧੂ ਦੇ ਨਾਲ ਨੰਬਰ ਟਾਈਪ ਕਰ ਦਿਓ ਜੀ, ਹਨਾ ਜੀ। ਆਪਾਂ ਹੁਣ ਬੋਲ ਵੀ ਦਿੱਤਾ ਵੀ ਇਹਨਾਂ ਕੋਲ ਬੱਚੇ ਪਏ ਨੇ, ਕਿਸੇ ਨੂੰ ਜ਼ਰੂਰਤ ਹੈ ਸਿੱਧੀ ਕਾਲ ਕਰ ਲਿਓ, ਨੰਬਰ ਟਾਈਪ ਕਰ ਦਿਓ ਜੀ। ਸਮਝ ਗਏ ਜੀ? ਲੌਂਗ ਕੋਟ ਦੇ ਬੱਚੇ ਨੇ ਇਹਨਾਂ ਕੋਲੇ।
ਬਸ ਸਤਾਰਾਂ ਮਈ ਨੂੰ ਐਗਜ਼ਾਮ ਹੈ ਜੀ, ਤੁਹਾਡੀ ਵਧੀਆ ਦੀ ਬਲੈਸਿੰਗ ਨਾਲ ਜਲਦੀ ਬਣ ਜਾਵਾਂਗੇ, ਬਾਕੀ ਵਾਹਿਗੁਰੂ ਜੀ ਨੂੰ ਜਿਵੇਂ ਠੀਕ ਲੱਗੇ। ਵਾਹਿਗੁਰੂ ਤਾਂ ਦੇਖੋ ਗਲਤ ਕਿਸੇ ਦਾ ਕਰਦਾ ਨਹੀਂ ਬੇਟਾ, ਠੀਕ ਹੀ ਕਰਦਾ। ਤੁਸੀਂ ਦੱਬੀ ਰੱਖੋ ਕੰਮ, ਪਾਰਟੀ ਦਿਓ ਫਿਰ ਸਾਨੂੰ, ਤੁਸੀਂ ਪ੍ਰੋਫੈਸਰ ਲੱਗੋ, ਅਸੀਂ ਤੁਹਾਡੇ ਤੋਂ ਪਾਰਟੀ ਲਵਾਂਗੇ, ਠੀਕ ਹੈ? ਲੱਭ ਲਾਂਗੇ, ਜੇ ਨਹੀਂ ਦਿੱਤੀ ਪਾਰਟੀ ਤੁਸੀਂ, ਅਸੀਂ ਭਾਲ ਲਾਂਗੇ ਤੁਹਾਨੂੰ ਜਿੱਥੇ ਵੀ ਪ੍ਰੋਫੈਸਰ ਲੱਗੋਗੇ, ਕਦੇ ਨਾ ਕਦੇ ਮਿਲ ਜਾਓਗੇ ਪੱਕਾ। ਲੱਗੋਗੇ ਜ਼ਰੂਰ, ਜਦੋਂ ਬੰਦਾ ਮਿਹਨਤ ਕਰਦਾ ਉਹਨੂੰ ਫਲ ਜ਼ਰੂਰ ਮਿਲਦਾ, ਮੈਨੂੰ ਯਕੀਨ ਹੈ। ਪਾਰਟੀ ਪੱਕੀ। ਲਓ ਵੀ ਠੀਕ ਹੈ, ਸਾਰੇ ਜਣੇ ਜਿੰਨੇ ਲਾਈਵ ਦੇ ਵਿੱਚ ਜੁੜੇ ਨੇ, ਆਹ ਪੁੱਤ ਨੂੰ ਬਲੈਸ ਕਰੋ, ਠੀਕ ਹੈ? ਬੈਸਟ ਆਫ ਲੱਕ ਵੀ ਕਰੋ ਇਹਨਾਂ ਨੂੰ ਵੀ ਪੱਕੀ ਜੋਬ ਲੱਗੇ ਇਹਨਾਂ ਦੀ, ਫਿਰ ਪਾਰਟੀ ਲਵਾਂਗੇ ਆਪਾਂ। ਜਿੰਨੇ ਬੈਠੇ ਮੇਰੇ ਨਾਲ ਬਾਰਾਂ ਜਣੇ ਨੇ ਇਸ ਟਾਈਮ, ਪੱਕੀ ਪਾਰਟੀ ਨਹੀਂ ਮੈਂ ਕਰੂੰਗਾ, ਠੀਕ ਹੈ ਜੀ? ਇਹਨਾਂ ਨੂੰ ਲਾਂਭੇ ਦੇਵਾਂਗੇ ਫਿਰ ਆਪਾਂ। ਜਿੰਨੇ ਇਸ ਟਾਈਮ ਜੁੜੇ ਹੋਏ ਨੇ ਲਾਈਵ ਦੇ ਵਿੱਚ, ਮੈਨੂੰ ਕਮੈਂਟ ਕਰਕੇ ਦੱਸ ਦਿਓ ਕੌਣ ਕੌਣ ਜੁੜਿਆ ਲਾਈਵ ਦੇ ਵਿੱਚ, ਤੁਹਾਨੂੰ ਦੱਸ ਦੂੰ ਮੈਂ ਵੀ ਆ ਜਾਓ ਭਾਈ, ਪਾਰਟੀ ਆਪਣੀ ਚੱਲ ਰਹੀ ਹੈ, ਠੀਕ ਹੈ ਜੀ? ਵਾਅਦਾ ਤੁਹਾਡੇ ਨਾਲ, ਮੈਨੂੰ ਦੱਸਿਓ ਜ਼ਰੂਰ ਇਹ ਕੁੜੀ ਪ੍ਰੋਫੈਸਰ ਲੱਗ ਗਈ। ਹੋਰ ਦੱਸੋ। ਅਸੀਂ ਤਾਂ ਕਹਿੰਦੇ ਆ ਬਾਬੇ ਨੂੰ ਵੀ ਲਾ ਦੇ ਭਾਈ ਤੜਕੇ, ਜਿੱਦੇ ਪੇਪਰ ਨਿਬੜ ਕੇ ਤੜਕੇ ਉਹਨਾਂ ਨੂੰ ਬਾਜ ਵੱਜੇ ਵੀ ਲਓ ਜੀ ਤੁਹਾਡਾ ਜੁਆਇਨਿੰਗ ਲੈਟਰ ਆ ਗਿਆ। ਬਾਕੀ ਸਾਡਾ ਲਾਈਵ ਦਾ ਟਾਈਮ ਹੈਗਾ ਅੱਠ ਵਾਲਾ ਹੀ ਹੈ ਪੱਕਾ, ਅੱਠ ਵਜੇ ਤੋਂ ਬਾਅਦ ਵੀ ਜ਼ਰੂਰ ਲਾਈਵ ਹੁੰਦੇ ਹਾਂ ਅਸੀਂ। ਆਹ ਦੋ ਤਿੰਨ ਦਿਨ ਮਿਸ ਹੋ ਗਏ, ਉਹਦੇ ਕਰਕੇ ਥੋੜ੍ਹੀ ਪ੍ਰੋਬਲਮ ਆ ਗਈ ਸੀ। ਹਾਂਜੀ, ਵਾਹਿਗੁਰੂ ਮਿਹਰ ਕਰਨਗੇ। ਲਓ ਜੀ ਬੇਟਾ, ਤੁਹਾਡੇ ਵਾਸਤੇ ਫੌਜੀ ਸਾਹਿਬ ਨੇ ਬਲੈਸ ਕਰਤੀ ਹੈ ਨਾ, ਪਰਮਾਤਮਾ ਤੁਹਾਡੀ ਸੁਣ ਲਏ ਅਰਦਾਸ, ਠੀਕ ਆ ਜੀ? ਤੇ ਤੁਹਾਡੀ ਨੌਕਰੀ ਹੋ ਜੇ ਪਾਸ।
ਫਿਰ ਅਸੀਂ ਲਾਵਾਂਗੇ ਪਾਰਟੀ ਖਾਸ, ਹਨਾ ਜੀ। ਦੱਬੀ ਰੱਖੋ ਕੀਲੀ। ਇਹ ਇਹ ਵੀ ਇਹਨਾਂ ਨੇ ਵੀ ਜੁਆਇਨ ਕੀਤਾ, ਲੱਗੇ ਰਹੋ, ਮਿਹਨਤ ਕਰਦੇ ਰਹੋ। ਸਹੀ ਗੱਲ ਹੈ ਜੀ, ਮਿਹਨਤ ਨੂੰ ਜ਼ਰੂਰ ਫਲ ਮਿਲਦਾ, ਜਿਹੜਾ ਬੰਦਾ ਮਿਹਨਤ ਕਰਦਾ। ਹਾਂਜੀ, ਜਿਹੜਾ ਬੱਚਾ ਮਿਹਨਤ ਕਰਦਾ ਉਹਨੂੰ ਉਹਦੇ ਮਿਹਨਤ ਦਾ ਫਲ ਜ਼ਰੂਰ ਮਿਲਦਾ, ਦੇਰ ਸਵੇਰ ਕਰਕੇ ਜ਼ਰੂਰ ਮਿਲਦਾ। ਬਸ ਆਪਾਂ ਮਿਹਨਤ ਨਾ ਛੱਡੋ, ਇੱਧਰ ਉੱਧਰ ਦਾ ਟਾਈਮ ਖਰਾਬ ਨਾ ਕਰੋ, ਠੀਕ ਆ ਜੀ। ਫਾਲਤੂ ਦੇ ਝਮੇਲਿਆਂ ਤੋਂ ਬਚੋ, ਜਿਵੇਂ ਅੱਜ ਕੱਲ੍ਹ ਬਹੁਤ ਮਾਹੌਲ ਖਰਾਬ ਹੈ। ਚਲੋ ਬੱਚਿਆਂ ਦਾ ਆਪਾਂ ਹਾਲ ਦੇਖ ਰਹੇ ਹਾਂਗੇ ਇੰਸਟਾ 'ਤੇ, ਫੋਲਰਾਂ 'ਤੇ, ਠੀਕ ਆ। ਬੁਰਾ ਨਾ ਮੰਨਿਓ ਬੇਟਾ, ਅੱਜ ਕੱਲ੍ਹ ਹੈ ਬੁਰਾ ਹਾਲ ਹੀ ਹੈ। ਮੰਨ ਲਓ ਪੜ੍ਹਾਈ ਪੜੂਈ ਵਾਲਾ ਮੈਟਰ ਖਤਮ ਕਰਤਾ ਜਮਾਂ। ਤੇ ਅੱਜ ਕੱਲ੍ਹ ਤਾਂ ਗਾਣਿਆਂ 'ਤੇ ਚੱਲ ਰਿਹਾ ਕੰਮ, ਜ਼ੋਰ ਲਾ ਰੱਖਿਆ। ਠੀਕ ਆ, ਆਪਾਂ ਕਹਿੰਦੇ ਵੀ ਕਰੋ, ਪਰ ਇੱਦਾਂ ਥੋੜ੍ਹਾ ਵੀ ਆਪਾਂ ਇਸੇ ਕੰਮ 'ਤੇ ਲੱਕ ਬੰਨ੍ਹ ਲਈਏ। ਹਾਂ, ਕਰੋ ਮਿਹਨਤ ਦੱਬ ਕੇ ਤੇ ਫਿਰ ਆਪਾਂ ਲਵਾਂਗੇ ਪਾਰਟੀ ਤੁਹਾਡੇ ਤੋਂ। ਬਿਲਕੁਲ ਰਾਜੇ, ਪਤਾ ਕੀ ਹੈ ਨਾ, ਇੰਨਾ ਨਹੀਂ ਹੋਣਾ ਚਾਹੀਦਾ ਵੀ ਬੰਦਾ ਉਹੀ ਹੱਦੋਂ ਵੱਧ ਸ਼ਰਮੇ ਲਾ ਲੇ, ਹਨਾ। ਤੁਸੀਂ ਸੋਸ਼ਲ ਮੀਡੀਆ 'ਤੇ ਕੁਛ ਇਹੋ ਜਿਹਾ ਵੀ ਪਾਓ, ਮਤਲਬ ਜਿਹਦੇ ਨਾਲ ਸਮਾਜ ਨੂੰ ਫਾਇਦਾ ਹੋਵੇ, ਕਿਸੇ ਨੂੰ ਦੇਖ ਕੇ ਖੁਸ਼ੀ ਹੋਵੇ। ਹੁਣ ਮੰਨ ਲਓ ਇੱਦਾਂ ਦੇ ਬੱਚੇ ਆ ਰਹੇ ਨੇ, ਹਨਾ, ਉਹ ਮਾਂ ਬਾਪ ਨੂੰ ਵੀ ਸ਼ਰਮ ਆਉਂਦੀ ਉਹਨਾਂ ਦੇ ਨੂੰ, ਆਪਾਂ ਨੂੰ ਤਾਂ ਆਉਂਦੀ ਆਉਂਦੀ ਹੈ ਜਿਹੜੇ ਹੈਗੇ ਆ ਚਲੋ ਦੇਖਦੇ। ਉੱਦਾਂ ਦਾ ਨਹੀਂ ਕੁਛ ਵੀ ਕਰਨਾ ਚਾਹੀਦਾ। ਕੋਈ ਟੈਲੈਂਟ ਹੈ ਤੁਹਾਡੇ ਕੋਲ, ਹੈ ਨਾ, ਕੋਈ ਚੰਗੀ ਕੁਆਲਿਟੀ ਹੈ, ਤੁਸੀਂ ਦਿਖਾਓ ਜਨਤਾ ਨੂੰ, ਵਰਲਡ ਵਾਈਡ ਫੇਮਸ ਹੋਵੋ, ਆਪਾਂ ਨਹੀਂ ਕਹਿੰਦੇ, ਕਰੋ। ਠੀਕ ਹੈ, ਤੁਸੀਂ ਕੁਛ ਇੱਦਾਂ ਦਾ ਕਰੋ, ਕੋਈ ਨਵਾਂ ਟ੍ਰਿਕ ਲੈ ਕੇ ਆਓ ਵੀ ਹਾਂ ਉਹਦੀ ਜਨਤਾ ਤੁਹਾਡੀ ਨਕਲ ਕਰੇ। ਹੁਣ ਨਿੱਕੇ ਨਿੱਕੇ ਬੱਚੇ ਨੇ, ਹਨਾ, ਜਨਤਾ ਚੱਕ ਚੱਕ ਕੇ ਆਪਣੀ ਸੋਸ਼ਲ ਮੀਡੀਆ 'ਤੇ ਪਾਈ ਜਾਂਦੀ ਹੈ, ਉਹ ਕੀ ਉਹਨਾਂ ਨੇ ਜਾ ਕੇ ਅੱਗੇ ਕਰਨਾ ਫਿਰ? ਠੀਕ ਹੈ, ਇਕੱਲਾ ਪੈਸਾ ਨਾ ਦੇਖੋ ਨਾ, ਵੀ ਜਲੂਸ ਵੀ ਨਾ ਨਾ ਕੱਢੋ ਆਪਦਾ ਸੋਸ਼ਲ ਮੀਡੀਆ ਦੇ ਉੱਤੇ। ਉਹ ਗੰਦ ਪਾ ਰੱਖਿਆ ਜਨਤਾ ਨੇ। ਹੁਣ ਅੱਧੇ ਤਾਂ ਜਵਾਕ ਇੱਦਾਂ ਵੀ ਘੱਟੋ ਘੱਟ ਮਾਂ ਬਾਪ ਰੋਕ ਦੇਣ ਉਹਨਾਂ ਨੂੰ ਚਾਹੀਦਾ। ਪਾਓ, ਆਪਾਂ ਨਹੀਂ ਕਹਿੰਦੇ, ਰੀਲਾਂ ਬਣਾ ਕੇ ਪਾਓ, ਤੁਸੀਂ ਵੀਡੀਓ ਬਣਾ ਕੇ ਪਾਓ, ਪਰ ਉਹਦੇ 'ਚ ਕੋਈ ਇੱਦਾਂ ਦਾ ਹੋਵੇ ਨਾ ਜਿਹੜਾ ਮਤਲਬ ਸਮਾਜ ਦੇ ਭਲੇ ਲਈ ਹੋਵੇ, ਤੁਹਾਡੇ ਵੀ ਭਲੇ ਦੇ ਲਈ ਹੋਵੇ। ਹਾਂ, ਅਗਲਾ ਕਹੇ ਵੀ ਹਾਂ ਕਿਸੇ ਦੇ ਜਵਾਕ ਨੇ ਇੱਦਾਂ ਦੀ ਗੱਲ ਕਹੀ ਹੈ ਜਾਂ ਇੱਦਾਂ ਦਾ ਕੰਮ ਕੀਤਾ, ਇੱਦਾਂ ਦੀ ਵੀਡੀਓ ਪਾਈ ਹੈ। ਹਾਂਜੀ, ਸੋਲਾਂ ਆਨੇ ਸੱਚ ਹੈ ਜੀ, ਬਿਲਕੁਲ ਜੀ। ਦੇਖੋ ਇਹ ਇਹ ਤਾਂ ਦੇਖ ਰਿਹਾ, ਸਾਰੀ ਦੁਨੀਆ ਦੇਖ ਰਹੀ ਹੈ, ਨਾ ਮਾਂ ਬਾਪ ਰੋਕਦੇ ਨੇ ਨਾ ਦੂਜਿਆਂ ਨੂੰ ਤਾਂ ਕਿਹਨੇ ਰੋਕਣਾ। ਗੋਰਾ ਸੰਧੂ ਜੀ ਕਹਿੰਦੇ ਜੀ ਮੈਂ ਤੁਹਾਨੂੰ WhatsApp ਕਰਦਾ ਬੱਚਿਆਂ ਦੀ ਡਿਟੇਲ। ਕਾਹਦੀ ਡਿਟੇਲ WhatsApp ਕਰਦੇ ਹੋ ਜੀ?
ਬਹੁਤ ਬੁਰਾ ਹਾਲ ਹੋ ਰਿਹਾ। ਮਤਲਬ ਇੱਕ ਬਹੁਤ ਵਧੀਆ ਕਰਮ ਹੈ, ਅਗਰ ਬੱਚਾ ਸਟੱਡੀ ਕਰ ਰਿਹਾ, ਆਪਣੀ ਜੋਬ ਤੱਕ ਧਿਆਨ ਹੈ, ਮਿਹਨਤ ਕਰੋ, ਤਰੱਕੀ ਕਰੋ ਤੁਸੀਂ, ਠੀਕ ਹੈ ਜੀ। ਹੁਣ ਕਲਪਨਾ ਚਾਵਲਾ ਹੋਰੀ ਦੇਖੋ, ਉਹ ਅਸਮਾਨ ਦੀ ਇੱਕ ਚੀਰ ਕੇ ਲੰਘ ਗਈਆਂ ਤੇ ਸਾਡੇ ਵਾਲੀਆਂ ਇੱਥੇ ਡਾਂਸ ਕਰੀ ਜਾਂਦੀਆਂ ਨੇ, ਕਿੰਨਾ ਫਰਕ ਹੈ। ਉਹ ਵੀ ਤਾਂ ਤਰੱਕੀ ਆ, ਉਹ ਵੀ ਵਰਲਡ ਵਾਈਡ ਫੇਮਸ ਹੋਈਆਂ ਨੇ, ਉਹ ਇਤਿਹਾਸ 'ਚ ਨਾਂ ਲਿਖਿਆ ਜਾਊਗਾ। ਪਰ ਜਿਹੜੇ ਸੋਸ਼ਲ ਮੀਡੀਆ ਤੇ ਗੱਪ ਗਾਹ ਪਾ ਰੱਖਿਆ, ਇਹ ਨਹੀਂ। ਠੀਕ ਹੈ ਜੀ, ਠੀਕ ਆ, ਭੇਜੋ, ਜ਼ਰੂਰ ਭੇਜੋ ਮਹਾਰਾਜ, ਆਪਾਂ ਸਵੇਰੇ ਚੇਪ ਦਾਂਗੇ। ਹੋਰ ਦੱਸੋ, ਹੁਣ ਤਾਂ ਟਾਈਮ ਲੰਘ ਗਿਆ। ਸਵੇਰੇ ਆਪਾਂ ਪਾ ਦਿਆਂਗੇ ਉਹਨਾਂ ਨੂੰ, ਸੋਸ਼ਲ ਕਰ ਦਾਂਗੇ ਸਾਰਿਆਂ ਨੂੰ, ਆਪਣਾ ਪੇਜ ਤੇ ਵੀ ਪਾ ਦਾਂਗੇ ਆਪਾਂ ਫੇਸਬੁੱਕ ਤੇ, ਹਨਾ। ਫੇਸਬੁੱਕ ਪੇਜ ਵੀ ਆਪਣਾ, ਜਿਨ੍ਹਾਂ ਨੇ ਨਹੀਂ ਫੋਲੋ ਕੀਤਾ ਹੋਇਆ ਕਰ ਸਕਦੇ ਹੋ, R T V Neelowal ਦੇ ਨਾਂ ਤੇ ਬਣਿਆ ਹੋਇਆ, ਸੇਮ ਚੀਜ਼ ਹੈ। ਲਓ ਜੀ, ਮੇਰਾ ਜਵਾਨ ਸੌਂ ਗਿਆ, ਦਿਖਾਵਾਂ ਤੁਹਾਨੂੰ ਲੱਤਾਂ ਮਾਰ ਮਾਰ ਕੇ ਮੇਰੇ। ਆਹ ਦੇਖੋ ਕਿੱਦਾਂ ਲੱਛਣ ਕਰਦਾ। ਉਰੇ ਆ ਪੁੱਤ, ਆਹ ਸੌਂ ਗਿਆ ਦੇਖੋ, ਬਹੁਤ ਚਿਰ ਇਹਨੇ ਮੈਨੂੰ ਤੰਗ ਕਰਿਆ, ਫੇਰ ਖੋਲੀਆਂ ਅੱਖਾਂ। ਭਾਈ ਭਾਈ ਲੈ ਇੱਧਰ ਧਰ ਲਾ ਸਿਰ, ਇੱਕ ਮਿੰਟ ਇੱਥੇ ਆਹ ਦੇਖੋ ਪੈ ਗਿਆ, ਬਹੁਤ ਸ਼ਰਾਰਤੀ ਹੈ। ਠੀਕ ਆ ਜੀ, ਤੁਹਾਡਾ ਧੰਨਵਾਦ, ਤੁਸੀਂ ਸਮਾਂ ਕੱਢਿਆ। ਆ ਦੇਖੋ ਸਾਡਾ ਜਵਾਨ ਹੁਣ ਸੌਣ ਲੱਗ ਰਿਹਾ, ਬਹੁਤ ਚਿਰ ਦਾ ਲੱਤਾਂ ਮਾਰੀ ਜਾਂਦਾ ਸੀ ਮੇਰੇ ਉਧਰ ਪਿਆ। ਐ ਸੌਂ ਜਾ ਬਾਈ, ਆ ਸੌਂ ਜਾ ਬੱਬੂਆ। ਆ ਆਇਆ ਪੈ ਜਾ ਪੈ ਜਾ ਪੈ ਜਾ। ਤੁਹਾਡਾ ਵੀ ਧੰਨਵਾਦ, ਤੁਸੀਂ ਬਾਈ ਸਮਾਂ ਕੱਢਦੇ ਹੋ, ਬਹੁਤ ਵਧੀਆ ਲੱਗਦਾ ਤੁਸੀਂ ਗੱਲਾਂ ਕਰਦੇ ਹੋ ਨਾ। ਪੈ ਜਾ ਪੁੱਤ, ਪੈ ਜਾ, ਕੱਚੂ ਕੱਚੂ, ਪੈ ਜਾ ਪੈ ਜਾ ਪੈ ਜਾ। ਬਾਈ ਨੂੰ ਹੁਣ ਸੌਣਾ ਬੰਦੇ ਨੇ, ਪਹਿਲਾਂ ਨੀਂਦਾਂ ਕੱਢ ਕੇ। ਆਏ ਹਾਏ ਹਾਏ, ਪੈ ਜਾ। ਕੀ ਹੋ ਗਿਆ? ਸ਼ਰਾਰਤੀ ਹੈ ਪੂਰਾ। ਆ ਫਾਦਰ ਦੀ ਫੋਟੋ ਪਹੁੰਚ ਗਈ ਕਹਿੰਦੇ ਸੰਧੂ ਸਾਹਿਬ ਦੀ।
ਠੀਕ ਆ ਬੇਟਾ, ਧੰਨਵਾਦ, ਜੁੜਿਆ ਕਰੋ। ਕੋਈ ਵੀ ਮੰਨ ਲਓ ਕੋਈ ਤੁਹਾਡਾ ਸਵਾਲ ਹੁੰਦਾ, ਕਰ ਸਕਦੇ ਹੋ ਤੁਸੀਂ। ਤੇ ਮੈਂ ਲਾਈਵ ਪ੍ਰੋਗਰਾਮ ਵੀ ਚਲਾਉਣਾ ਆਪਾਂ ਨੇ, ਹਜੇ ਥੋੜਾ ਟਾਈਮ ਲੱਗੂਗਾ। ਉਹਦੇ 'ਚ ਤੁਹਾਨੂੰ ਬਹੁਤ ਵਧੀਆ ਟੌਪਿਕ ਵੀ ਮਿਲਿਆ ਕਰਨਗੇ ਜਿੱਦਾਂ ਦੇ। ਠੀਕ ਆ, ਜਿਹੜੇ ਲੋਕ ਨਹੀਂ ਦੱਸਦੇ ਉਹ ਵੀ ਗੱਲਾਂ ਆਪਾਂ ਦੱਸਿਆ ਕਰਾਂਗੇ ਤੁਹਾਨੂੰ। ਬਹੁਤ ਸਾਰੀਆਂ ਸਮਾਜਿਕ ਵਿਸ਼ੇ ਦੀਆਂ ਵੀ ਹੋਣਗੀਆਂ। ਠੀਕ ਹੈ ਬੇਟਾ, ਓਕੇ, thank you. ਲਓ ਜੀ, ਕਰਦੇ ਸਮਾਪਤੀ। ਸਾਰਿਆਂ ਨੂੰ ਗੁੱਡ ਨਾਈਟ, ਓਕੇ ਬਾਏ, ਸਤਿ ਸ੍ਰੀ ਅਕਾਲ। ਠੀਕ ਹੈ ਜੀ, ਧੰਨਵਾਦ ਤੁਹਾਡਾ ਸਾਰਿਆਂ ਦਾ। ਜਿਉਂਦੇ ਵਸਦੇ ਰਹੋ।